ਬਠਿੰਡਾ ਦੇ ਹਸਤਾਲ ਬਾਜ਼ਾਰ ਵਿਖੇ ਚੋਰਾਂ ਵੱਲੋਂ ਬਣਾਇਆ ਗਿਆ ਬੀਤੀ ਰਾਤ ਚਾਰ ਦੁਕਾਨਾਂ ਨੂੰ ਨਿਸ਼ਾਨਾ ਐਤਵਾਰ ਨੂੰ 11 ਵਜੇ ਲਗਭਗ ਇੱਥੇ ਪਹੁੰਚੀ ਪੁਲਿਸ ਅਤੇ ਨਾਲ ਫਿੰਗਰਪ੍ਰਿੰਟ ਐਕਸਪਰਟ ਦੀ ਟੀਮ ਅਤੇ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਜਾਂਚ ਮਾਮਲਾ ਬੀਤੀ ਰਾਤ ਬਠਿੰਡਾ ਦੇ ਹਸਤਾਲ ਬਾਜ਼ਾਰ ਦਾ ਜਿੱਥੇ ਚੋਰਾਂ ਵੱਲੋਂ ਚਾਰ ਦੁਕਾਨਾਂ ਨੂੰ ਵੱਖ-ਵੱਖ ਦੁਕਾਨਾਂ ਨੂੰ ਇੱਥੇ ਨਿਸ਼ਾਨਾ ਬਣਾਇਆ ਗਿਆ ਇਥੋਂ ਕੁਝ ਕੈਸ਼ ਉਹਨਾਂ ਵੱਲੋਂ ਚੋਰੀ ਕੀਤਾ ਗਿਆ ਇਸ ਮੌਕੇ ਇਸ ਏਰੀਏ ਦੇ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਬਿਲਕੁਲ 200 ਮੀਟਰ ਦੀ ਇੱਥੇ ਦੂਰ ਤੇ ਸੀ ਲੇਕਿਨ ਉਹਨਾਂ ਵੱਲੋਂ ਇਹਨਾਂ ਇਸ ਮੌਕੇ ਇਸ ਦੀ ਕੋਈ ਜਾਂਚ ਨਹੀਂ ਕੀਤੀ ਗਈ ਤੇ ਅੱਜ 11:00 ਵਜੇ ਲਗਭਗ ਇੱਥੇ ਆਪਣਾ ਪੁਲਿਸ ਪਹੁੰਚੀ ਹੈ ਜਿਸ ਨੂੰ ਲੈ ਕੇ ਇਥੇ ਪਹੁੰਚੇ ਸਬ ਇੰਸਪੈਕਟਰ ਤਸਵੀਰ ਸਿੰਘ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਦੇਖੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਟਿੰਡਾ ਦੇ ਹਸਪਤਾਲ ਬਾਜ਼ਾਰ ਦੀਆਂ ਜਿੱਥੇ ਚਾਰ ਆਪਣਾ ਵਕ ਵਕ ਦੁਕਾਨਾਂ ਦੇ ਉੱਤੇ ਬੀਤੀ ਰਾਤ ਚੋਰਾਂ ਨੇ ਨਿਸ਼ਾਨਾ ਬਣਾਇਆ ਤੇ ਉਹਨਾਂ ਵੱਲੋਂ ਇੱਥੇ ਚੋਰੀ ਕੀਤੀ ਗਈ ਹੈ ਕੁਝ ਕੈਸ਼ ਇਥੇ ਮੀਨਾ ਬੋਲ ਦੱਸਿਆ ਹੈ ਕਿ ਇਹ ਆਪਣਾ ਚੋਰੀ ਹੋਇਆ ਹੈ ਹਜੇ ਇਸ ਮਾਮਲੇ ਦੀ ਜਾਂਚ ਇਹਨਾਂ ਵੱਲੋਂ ਆਪਣਾ ਆਪਣੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਅਸੀਂ ਦੁਕਾਨਾਂ ਰਿਹਾ ਬਠਿੰਡਾ ਦੇ ਹਸਪਤਾਲ ਬਾਜ਼ਾਰ ਦੀ ਇਹ ਸਾਰੀਆਂ ਤਸਵੀਰਾਂ ਜਿੱਥੇ ਮੌਕੇ ਤੇ ਪੁਲਿਸ ਵੀ ਅੱਜ ਆ ਚੁੱਕੀ ਹੈ ਤੇ ਇਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਉਹ ਬੋਲੋਂ ਕਰਦਾ ਹੈ ਅੱਜ ਜੋ ਅਸੀਂ ਸਵੇਰੇ ਉੱਠ ਕੇ ਦੇਖਿਆ ਕਿ ਹਸਪਤਾਲ ਵਿਖੇ ਬਠਿੰਡਾ ਦੇ ਵਿੱਚ ਜਿਹੜਾ ਸ਼ਹਿਰ ਦੇ ਵਿੱਚ ਸਭ ਨਾਲੋਂ ਵੱਡਾ ਬਾਜ਼ਾਰ ਹੈ ਸਟੇਸ਼ਨ ਦੇ ਕੋਲੇ ਹੈ ਜੋ ਕਿ ਕਤਵਾਲੀ ਦੇ 200 ਮੀਟਰ ਦੂਰ ਦੇ ਉੱਤੇ ਹੈ ਉੱਥੇ ਚਾਰ ਦਿਨਾਂ ਦੇ ਉੱਤੇ ਚੋਰੀ ਹੋਈ ਹੈ ਇਹ ਬੜੀ ਨਿੰਦਨੀਯੋਗੀ ਗੱਲ ਹੈ ਕਿ ਪੰਜਾਬ ਤੋਂ ਆਪਦੀ ਸਰਕਾਰ ਸੰਭਲ ਨਹੀਂ ਰਹੀ ਪੰਜਾਬ ਸਰਕਾਰ ਸੰਭਲ ਤੋਂ ਕ੍ਰਾਈਮ ਸੰਭਲ ਨਹੀਂ ਰਿਹਾ ਕ੍ਰਾਈਮ 200 ਮੀਟਰ ਦੇ ਜਦੋਂ ਕਤਵਾਲੀ ਹੋਣ ਤੋਂ ਬਾਅਦਜੂਦ ਨਿਤ ਚੋਰੀਆਂ ਹੋਈ ਜਾਂਦੀਆਂ ਨਾ ਤਾਂ ਕੋਈ ਮਲਗੀ ਪੰਜਾਬ ਦੇ ਇਹਨਾਂ ਤੋਂ ਮਾਈਆ ਮਾਈ ਬਾਪ ਇਹਨਾਂ ਦਾ ਤੇ ਇਹ ਕ੍ਰਾਈਮ ਦਿਨ-ਦਰ-ਦਿਨ ਵਧੀ ਜਾਂਦੀ ਹੈ ਇਹ ਚੋਰੀਆਂ ਇਹ ਪੰਜਾਬ ਸਰਕਾਰ ਲਈ ਬਹੁਤ ਮੰਦਭਾਗੀ ਗੱਲਾਂ ਕਿ ਇਹ ਦੁਕਾਨਾ ਜੀ ਕੋਈ ਤੇ ਆਪਣਾ ਵੈਰਾਈਟੀ ਸਟੋਰ ਹੈ ਇੱਕ ਟੀਵੀਆਂ ਦੀ ਦੁਕਾਨ ਹੈ ਇੱਕ ਦਵਾਈਆਂ ਦੀ ਦੁਕਾਨ ਹੈ ਇੱਕ ਜੁਐਲਰ ਦੀ ਦੁਕਾਨ ਹੈ ਇਹ ਕੱਠਿਆ ਦੇ ਉੱਤੇ ਰਾਤ ਬੰਦੇ ਬੜੇ ਆ ਤੇ ਉਹਨਾਂ ਦੇ ਉੱਤੇ ਚੋਰੀ ਹੋਈ ਹੈ ਨੁਕਸਾਨ ਕਿੰਨਾ ਕੀ ਕੀ ਜਰ ਨੁਕਸਾਨ ਥੋੜਾ ਥੋੜਾ ਸਾਰਿਆਂ ਦਾ ਹੋਇਆ ਜੀ ਉਹ ਸ਼ੋਪ ਪੇਪਰ ਦੱਸਣਗੇ ਕਿ ਸਾਡਾ ਨੁਕਸਾਨ ਕਿੰਨਾ ਜੀ ਹੈ ਪੁਲਿਸ ਵਾਲੇ ਦੱਸਣਗੇ ਕਿ ਸਾਗੀ ਹੈ ਪੁਲਸ ਆ ਗਈ ਸੀ ਜੀ ਪਰ ਉਹਨਾਂ ਦੇ ਕੋਈ ਵੀ ਉਹਨਾਂ ਦੀ ਗੱਲ ਤੇ ਵਜਨ ਨਹੀਂ ਹੈ ਨਾ ਉਹ ਕੋਈ ਆਪਦਾ ਕੰਮ ਕਰ ਰਿਹਾ ਉਹਦਾ ਨਾ ਤਾਂ ਚੌਂਕ 'ਚ ਖੜ੍ਹ ਰਿਹਾ ਤੇ ਨਾ ਉਹਨਾਂ ਤੋਂ ਕੋਈ ਕੰਮ ਸੰਭਲ ਰਿਹਾ ਹੈ ਪਿਛਲੇ ਦਿਨਾਂ 'ਚ ਇੱਕ ਪੱਤਰਕਾਰ ਦੀ ਕੁੜੀ ਦਾ ਮੋਬਾਈਲ ਚੋਰੀ ਹੋ ਗਿਆ ਦੀਗਾ ਉਹ ਵਿਚਾਰੀ ਗੇੜੇ ਲਾਲ ਆ ਕੇ ਥਾਣੇ 'ਚ ਥੱਕ ਗਈ ਉਹ ਆਪਦਾ ਮੋਬਾਈਲ ਆਪ ਲੱਭ ਲਈ ਤੇ ਇਹਨਾਂ ਤੋਂ ਕੰਮ ਉਹ ਵੀ ਨਹੀਂ ਸੰਭਲ ਰਿਹਾ ਜਦੋਂ ਇੱਕ ਪੱਤਰਕਾਰ ਭਰਾ ਦਾ ਕੰਮ ਨਹੀਂ ਹੋ ਰਿਹਾ ਤੇ ਆਮ ਸਮਾਜ ਦਾ ਕੀ ਬਣੂਗਾ ਇਹ ਇੱਕ ਨਕਾਰਾਤਮਕੀ ਸਰਕਾਰ ਹੈ ਤੇ ਅਸੀਂ ਇਹ ਕਹਿੰਦੇ ਆ ਕਿ ਇਹ ਸਰਕਾਰ ਭੰਗ ਹੋਣੀ ਚਾਹੀਦੀ ਹੈ ਕਿ ਇਹ ਸਰਕਾਰਾਂ ਤੋਂ ਕੰਮ ਸੰਭਲ ਨਹੀਂ ਲੀਦਾ ਅਪੋਜੀ ਤਲਾਹ ਦੇਣ ਤੋਂ ਬਾਅਦ ਪੁਲਿਸ ਕਿੰਨੇ ਟਾਈਮ ਬਾਅਦ ਪੁਲਿਸ ਕਿਤੇ ਕੋਈ ਸੁਰਾ ਕੋਈ ਕੰਮ ਨਹੀਂ ਦੀ ਪੁਲਿਸ ਡੱਕਾ ਨਹੀਂ ਤੋੜਦੀ ਤੁਸੀਂ 15-15 ਗੇੜੇ ਲਾਈ ਚਲੋ ਮੇਰੀ ਵੀ ਇੱਕ ਪਿੱਛੇ ਜੀ ਐਪਲੀਕੇਸ਼ਨ ਵਰਧਮਾਨ ਚੌਂਕੀ ਜੋ ਕਿ ਦਿੱਤੀ ਵੀ ਹੈ ਅੱਜ 3 ਮਹੀਨੇ ਹੋ ਗਏ ਵਰਧਮਾਨ ਚੌਂਕੀ ਵਾਲੇ ਜਾਂ ਤਾਂ ਵਿਚਰਲੇ ਵੇਚ ਜਾਂ ਉਹਨਾਂ ਤੋਂ ਪੈਸੇ ਖਾਦੇ ਵੇ ਉਹਨਾਂ ਨੇ ਉਹ 3 ਮਹੀਨਿਆਂ ਦੀ ਮੇਰੀ ਐਪਲੀਕੇਸ਼ਨ ਦਾ ਨਾ ਤਾਂ ਕੋਈ ਗੌਰ ਮਰਾਇਆ ਜਾ ਰਿਹਾ ਨਾ ਮੈਨੂੰ ਉੱਥੇ ਪੈਂਡ ਕੀਤਾ ਜਾ ਰਿਹਾ ਔਰ ਸਾਰੇ ਵਿਚਰਲੇ ਵੇ ਪੁਲਿਸ ਵਾਲੇ ਉਹ ਵਿੱਚੋਂ ਪੈਸੇ ਲੈਂਦੀ ਹੈ ਜਾਂ ਪੰਜਾਬ ਦੇ ਵਿੱਚ ਸਰਕਾਰ ਦੇ ਵਿੱਚ ਸਰਕਾਰ ਦਾ ਕਿਹਾ ਹੋਇਆ ਇਹਨਾਂ ਦਾ ਕੰਮ ਸੰਭਲ ਨਹੀਂਦਾ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਜੀ ਐਸਐਸਪੀ ਕੋ ਨਵੇਂ ਆ ਗਏ ਆ ਤੇ ਹੁਣ ਕੰਮ ਠੀਕ ਹੋ ਗਿਆ। ਨਾ ਜੀ ਇਹ ਕੰਮ ਮੂੰਹ ਜੋਂਦੀ ਹੈ ਨਾ ਕੰਮ ਦੇਖਣ ਨੂੰ ਮਿਲ ਰਿਹਾ। ਇਹ ਕੰਮ ਦਿਨ-ਪ੍ਰਤੀ ਦਿਨ ਵਧ ਜੰਦਾ ਹੈ। ਕੋਈ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਅਮਨ ਸ਼ਾਂਤੀ ਨਹੀਂ ਹੈ ਜੋ ਅਸੀਂ ਹਾਲਾਤ ਦੇਖ ਰਹੇ ਹਾਂ ਇੱਕ ਪੈਸੇ ਦੀ ਵੀ ਹੋਂਦ ਜਾਂਦੀ ਹੈ। ਮੇਰਾ ਨਾਮ ਸੰਜੀਪ ਸੈਣੀ ਹੈ ਸੋਨੂੰ ਮੇਰੇ ਭਾਬੀ ਕਾਉਂਸਲਰ ਐ ਇੱਥੋਂ ਦੇ। ਐਕਚੁਅਲੀ ਪਤਾ ਲੱਗਿਆ ਮੈਨੂੰ ਹੁਣੇ ਭਾਰਤਰਾ ਫੋਨ ਆਇਆ ਸੀ ਵੀ ਇੱਥੇ ਚਾਰ ਦੁਕਾਨਾਂ ਦੀ ਚੋਰੀ ਹੋ ਗਈ। ਦੇਖਣ ਜੋ ਗੱਲ ਆ ਵੀਰ ਜੀ ਥੋੜੀ ਦੂਰੀ ਤੇ 200 ਮੀਟਰ ਦੀ ਪੁਲਿਸ ਬੈਠੀ ਐ ਇੱਥੇ ਚੋਰੀ ਇੱਥੇ ਹੋ ਰਹੀ ਐ ਇਹਦਾ ਮਤਲਬ ਪੀਸੀਆਰ ਵਾਲੇ ਜਾਂ ਕੋਈ ਵੀ ਜਿਹੜੀ ਡਿਊਟੀ ਲੱਗੀ ਐ ਡਿਊਟੀ ਤੇ ਮੌਜੂਦ ਹੀ ਨਹੀਂ ਹੁੰਦੇ ਚਾਰ ਦਿਨਾਂ ਨੇ ਤਲੇ ਤੋੜਨੇ ਐ ਘਟੋ ਘੰਟਿਆਂ ਤੋਂ ਉਹਨਾਂ ਲੱਗੇ ਹੀ ਹੋਗਾ ਨਾ 1 ਘੰਟੇ ਦੇ ਵਿੱਚ ਪਹੰਚਦਾ ਹੈ ਨਹੀਂ ਵੀ ਉਹਨਾਂ ਨੇ ਜਾਦੂ ਦੀ ਛੜੀ ਸੀ ਘੁਮਾ ਕੇ ਸ਼ਟਰ ਖੋਲਦੇ ਪਤਾ ਲੱਗਦਾ ਚੌਂਕੀਦਾਰ ਐ ਦੋਹਾਂ ਚੌਂਕੀਦਾਰ ਐ ਇੱਧਰ ਮਾਰਕੀਟ 'ਚ ਚੌਂਕੀਦਾਰ ਐ ਇੱਧਰ ਚੌਂਕੀਦਾਰ ਐ ਕਿਸੇ ਨੂੰ ਵੀ ਚਲਾਣੀ ਯਾਨੀ ਕੋਈ ਵੀ ਧਿਆਨ ਨਹੀਂ ਪ੍ਰਸ਼ਾਸਨ ਦਾ ਇਹਨਾਂ ਲੋਕਾਂ ਵੱ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਵੜਦਾ ਹੀ ਨਹੀਂ ਕਦੀ ਬਜ਼ਾਰਾਂ 'ਚ ਦੇਖਿਆ ਹੀ ਨਹੀਂ ਵੀ ਕੋਈ ਹਾਲਕਾਲੀ ਪੁੱਛ ਲੈ ਲੋਕਾਂ ਦੇ ਆਗੇ ਕੋਈ ਦਿਨ ਤਿਆਰੀ ਵਧਾਈਆਂ ਦੇ ਦਿੰਨ ਕੋਈ ਕੁਝ ਕਰਦਨ ਆਹ ਬੈਨਰ ਜ਼ਰੂਰ ਹੈ ਵੀ ਉੱਤੇ ਬੈਨਰ ਇੱਕ ਬੰਦਾ ਆਪਣੇ ਨੀ ਪਾਰਟੀ ਦੇ ਉਹ ਚੌਕ 'ਚ ਬੈਨਰ ਲਾ ਦਿੰਦੇ ਆ ਬਸ ਹੋਰ ਕੁਝ ਨਹੀਂ ਹੈ ਇਹਨਾਂ ਕੋਲੇ ਲੋਕਾਂ ਦਾ ਇੰਨਾ ਮੁਰਾ ਹਾਲ ਹੈ ਇੰਨਾ ਬੁਰਾ ਹਾਲ ਹੈ ਕਿ ਸਾਰਾ ਸ਼ਹਿਰ ਹੁੰਦਾ ਪਿਆ ਜੀ ਜਾ ਕੇ ਦੇਖ ਲਓ ਸਾਰੇ ਮੱल्ल्या 'ਚ ਲੋਕਾਂ ਨੇ ਨਿਆਂ ਹੀ ਕਬਜ਼ੇ ਕਰ ਲਏ ਨਿਆਂ ਸਿਸਟਮ ਬਣਾਏ ਪਏ ਆ ਕੋਈ ਰੋਕ ਟੋਕ ਨਹੀਂ ਕੱਲ ਹਲੇ ਨੁਕਸਾਨ ਕਿੰਨਾ ਕੋਈ ਨਹੀਂ ਕਰਦੇ ਕਿੰਨੀ ਨੁਕਸਾਨਦਾਰੇ ਪਤਾ ਨਹੀਂ ਜੀ ਪੁਲਿਸ ਦੱਸੇਗੀ ਜਾਂ ਸ਼ਾਪਕੀਪਰ ਦੱਸਣਗੇ ਕਿੰਨੀ ਦੁਕਾਨਾਂ ਕਿੰਨੀ ਇਹ ਚਾਰ ਦੁਕਾਨਾਂ ਦੱਸਦੀ ਹੈ ਜੀ ਕਿਹੜਾ ਬਾਜ਼ਾਰ ਹੈ ਇਹ ਹਸਪੀਟਲ ਬਾਜ਼ਾਰ ਹੈ ਮੇਰਾ ਨਾਮ ਸतीश ਕੁਮਾਰ ਆਪਣੀ ਸ਼ਾਪ ਹੈ ਮਾਡਰਨ ਜੀਨ ਹਸਪਤਾਲ ਬਾਜ਼ਾਰ ਦਾ ਪ੍ਰਧਾਨ ਹੈ ਕੈਮਰੇ ਸਾਰੇ ਲੱਗੇ ਹੋਏ ਆ ਜੀ ਇਨਕੁਆਰੀ ਹੋ ਰਹੀ ਹੈ ਉਹਨਾਂ ਦਾ ਬੰਦਾ ਦਾ ਥੋੜਾ ਬੋਟਾ ਪਤਾ ਵੀ ਲੱਗਿਆ ਤੇ ਉਹ ਦੇਖੋ ਕਹਾ ਕੀ ਹੁੰਦਾ ਹੈ ਸਰ ਕੀ ਨਾ ਮੈਂ ਤਾਂ ਉਧਰ ਦੇਖੀ ਲਿਖੀ ਜਾ ਰਿਹਾ ਮੇਰਾ ਨਾਮ ਨਿਤੂ ਜਿੰਦਰ ਆਪਣੀ ਸ਼ਾਮਟੇਡਿੰਗ ਕੰਪਨੀ ਦੇ ਨਾਮ ਤੇ ਦੁ ਆਪਣੇ ਰਾਤ ਨੂੰ ਉਪਰੋਂ ਬਾਲਕਨੀ ਚ ਐਂਟਰ ਕਰਕੇ ਤੇ 2000 ਰੁਪਏ ਕੈਸ਼ ਲੈ ਗਏ। ਕਿਹੜਾ ਵਿਆਹ ਬਾਕੀ ਨਾਲ ਵਾਲੀ ਗਵੰਡੀਆ ਛੱਤ ਤੇ ਕਾਜੂ ਬਦਮ ਦੇ ਪੈਕੇਟ ਵੀ ਖਿਲਰੇ ਹੋਏ ਸੀਗੇ। ਉਸ ਦਿ ਸਵੇਰੇ ਚੱਕ ਕੇ ਲਿਆਂਦੇ ਆ। ਇੰਨੀਆ ਦੁਕਾਨਾਂ ਦੀ ਚੋਰੀ ਇਹ ਚਾਰ ਦੁਕਾਨਾਂ ਨੇ ਲਗਾਤਾਰ ਜਾ ਰਹੀ। ਇਹ ਹਸਪੀਟਲ ਵੀ ਆ ਰਿਹਾ ਜੀ। ਬਰਾਂਡੇ ਦਾ ਮੇਨ ਵੀ ਆ ਰਿਹਾ ਜੀ। ਤੁਸੀਂ ਦੇਖੋ ਮੇਨ ਐਂਟਰੈਂਸ ਹੈ। ਪੁਲਿਸ ਆ ਗਈ ਜੀ। ਸਾਡੇ ਫਿੰਗਰਪ੍ਰਿੰਟ ਫਿੰਗਰਪ੍ਰਿੰਟ ਆ ਗਏ। ਫਿੰਗਰਪ੍ਰਿੰਟ ਵਾਲੇ ਐਲਜੀ ਦੇ ਕੋਈ ਕੁਝ ਮਿਲਦਾ ਕਿ ਨਹੀਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਉਮੀਦ ਹੈਗੀ ਹੈ ਬੱਲ ਕਿੰਨੀ ਕਿ ਦਰਵਾਜ਼ਾ ਆਈ ਬਟਲਾ ਦੇਣ ਤੋਂ ਬਾਅਦ ਇੱਕ ਘੰਟੇ ਇੱਕ ਬਾਅਦ ਆ ਗਈ ਸੀ ਜੀ ਅੱਜ ਸਰਕੀ ਮਾ ਤੁਹਾਡਾ ਕਿਹਾ ਖਾਣਾ ਮੈਂ ਸਰ ਸਬ ਇੰਸਪੈਕਟਰ ਤਸਮੀਰ ਸਿੰਘ ਅਡੀਸ਼ਨਲ ਐਸ ਐਚਓ ਥਾਣਾ ਕਤਵਾਲੀ ਇਹ ਮਾਮਲਾ ਆਇਆ ਰਿਪੋਰਟ ਇਹ ਤੇਤਲਾ ਆਈ ਹੈ ਸਾਡੇ ਕੋਲ ਵੀ ਇਸ ਦਾ ਚਾਰ ਦੁਕਾਨਾਂ ਆ ਇਹ ਇਹਨਾਂ ਤੇ ਤਿੰਨ ਦੇ ਜਿਹੜੀ ਦੁਕਾਨਾਂ ਤੋਂ ਉੱਪਰ ਦੀ ਇਹਨਾਂ ਦੇ ਤੌੜੀਆਂ ਲੱਗੀਆਂ ਉਹ ਗੇਟਾਂ ਦੇ ਤਾਲੇ ਤੋੜ ਕੇ ਕੋਈ ਇਹਨਾਂ ਦਾ ਕੋਈ ਕੈਸ਼ ਲੈ ਗਏ ਵਿਕਟ ਕਾਂ ਦਾ 4000 1 3000 1 ਦਾ ਬਾਰਾ ਸਿੰਡੀਪੇਟ ਅੱਗੇ ਆ ਗਈ ਹੈ ਕੇਂਦਰ ਬੰਕਾਲੇ ਆ ਗਈ ਆਰ.ਆਈ.ਏ. ਥੋੜੀ ਜਿਹੀ ਦੂਰੀ ਤੇ ਕਿ ਪੁਲਿਸ ਦਾ ਪਾਇੰਟ ਹੁੰਦਾ ਫਿਰ ਵੀ ਚਾਰਜ ਕਰਾਂ ਤੇ ਚੋਰੀ ਹੋ ਜਾਂਦੀ ਹੈ ਗੱਲ ਪਤਾ ਜੀ ਉੱਪਰ ਦੀ ਆਇਆ ਹੈ ਨਾ ਥੱਲੇ ਦੀ ਕਦੀ ਆਇਆ ਨਹੀਂ ਥੱਲੇ ਤਾਂ ਸੇਫ ਹੈ ਬਿਲਕੁਲ ਜਿਹੜੇ ਪਿੱਛੋਂ ਦੀ ਕੋਈ ਮਾਰਕੀਟ ਵਿੱਚ ਹੀ ਆਇਆ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿਸੋਂ ਦੀ ਆ ਰਿਹਾ ਤੇ ਕੋਈ ਨਹੀਂ ਪਤਾ ਕਰ